Hello ਜੀ, ਸਤਿ ਸ੍ਰੀ ਅਕਾਲ, welcome ਕਰਦੇ ਆ Jass salina vlog channel ਤੇ। ਸ਼ੈਂਕ ਆ ਜਾ ਉਰੇ, ਉਰੇ ਆ ਜਾ, ਬਹਿ ਜਾ, ਸੇ ਹੋ ਕੇ ਬਹਿ ਜਾ ਵਿੱਚ, ਬਹਿ ਜਾ, ਬਹਿ ਜਾ। ਹਾਂ, ਤੂੰ ਇੱਥੇ ਇਕੱਲਾ ਹੀ ਬੈਠਾ, ਹੂੰ ਸ਼ਾਂਤੀ ਮਿਲਦੀ ਆ। ਹੂੰ ਸੋ ਇੱਧਰ ਖੇਤਾਂ ਵਾਲੇ ਪਾਸੇ ਮਿੱਤਰੋ ਸਵੇਰੇ ਸਵੇਰੇ ਠੰਡੀ ਹਵਾ ਆਉਂਦੀ ਆ ਤੇ ਮਾਹੌਲ ਹੁੰਦਾ ਸੋਹਣਾ, ਠੰਡੀ ਠੰਡੀ ਹਵਾ ਆਉਂਦੀ ਆ। ਤੇ ਸ਼ੈਂਕੀ ਵੀ ਇੱਥੇ ਆ ਕੇ ਬਹਿ ਜਾਂਦਾ ਇੱਥੇ ਉੱਚੇ ਥਾਂ ਤੇ। ਇੱਧਰ ਆਪਣੇ ਹਰੇਵਾਈ, ਹੁਣ ਜਦੋਂ ਦੂਜਾ ਪਾਣੀ ਇਹਨੂੰ ਲੱਗ ਗਿਆ ਪੱਠਿਆਂ ਨੂੰ, ਇੱਥੇ ਪੂਰੀ ਹਰੇਵਾਈ ਠੰਡੀ ਹਵਾ ਆਇਆ ਕਰਨੀ ਆ। ਤੇ ਬੈਕ ਸਾਈਡ ਹੀ ਆਪਣੀਆਂ ਲੱਗੀਆਂ ਬੂਟੇ ਲੱਗੇ ਹੋਏ ਆ, ਆ ਜਿੰਨੇ ਹੈਗੇ ਆ ਕਿ ਬਾਪੂ ਦੀਆਂ ਅਸਤੀਆਂ ਪਾਈਆਂ ਸੀਗੀਆਂ ਤੇ ਪਿੱਛੇ ਬੂਟੇ ਲੱਗੇ। ਇੱਥੇ ਬੈਠੀ ਦਾ ਬੜਾ ਸ਼ਾਂਤੀ ਜੀ ਆਉਂਦੀ ਮਨ ਨੂੰ, ਹਵਾ ਠੰਡੀ ਵਜ ਚੱਲਦੀ ਹੁੰਦੀ ਆ। ਤੇ ਸ਼ੈਂਤੀ ਤਾਂ ਅਕਸਰ ਇੱਥੇ ਬੈਠਾ ਹੁੰਦਾ ਸਵੇਰ ਦੇ ਟਾਈਮ, ਕਿਉਂਕਿ ਇਹ ਹੈਗਾ ਉੱਚੀ ਜਗ੍ਹਾ ਤੇ ਇਹਨੇ ਵੜ ਜਾਣਾ ਹੁੰਦਾ ਬੁੱਕਲ 'ਚ। ਹੂੰ ਅੱਜ ਇਹਨੂੰ ਹੈਗਾ ਨਮਾਉਣਾ ਆਪਾਂ ਦੋਸਤੋ। ਵਾਲ ਹੋਏ ਪਏ ਵੱਡੇ ਤੇ ਗਰਮੀ ਮੰਨਦਾ ਜ਼ਿਆਦੇ, ਕੰਘੀ ਕੁੰਗੀ ਕਰਕੇ ਜਿਹੜੇ ਦੇ ਡੈੱਡ ਵਾਲ ਆ ਉਹ ਸਾਰੇ ਕੱਢ ਦਾਂਗੇ, ਇਹਨੂੰ ਹੌਲੀ ਹੌਲਾ ਕਰ ਦਾਂਗੇ ਤੇ ਇਹਨੂੰ ਨਵਾ ਨੂੰ ਹੋ ਗਿਆ ਅੱਜ ਬਣਾਉਣੇ ਵਧੀਆ। ਤੇ ਇੱਕ ਹੁਣ ਬਾਪੂ ਦੇ ਜਿਹੜੇ ਆਪਾਂ ਬੂਟੇ ਲਾਏ ਸੀ ਨਾ ਪਾਂਸਤੀਆਂ ਦੇ ਉੱਤੇ, ਤੇ ਉਹਨਾਂ ਨੂੰ ਬਚਾਉਣ ਵਾਸਤੇ ਉਹਨਾਂ ਨੂੰ ਵਾੜ ਕਰਨੀ ਜ਼ਰੂਰੀ ਸੀਗੀ, ਕਿਉਂਕਿ ਇੱਧਰ ਆਪਾਂ ਖੇਤ ਆ, ਹੁਣ ਮੰਨ ਕੇ ਚੱਲੋ ਵੀ ਜਿਵੇਂ ਆ ਖੇਤ ਆ, ਪੱਠੇ ਆ, ਉੱਧਰੋਂ ਖੇਤ ਦੇ ਵਿੱਚੋਂ ਅਵਾਰਾ ਗਾਵਾਂ ਆ ਗਈਆਂ ਤਾਂ ਪੱਠੇ ਖਾ ਜਾਣਗੀਆਂ, ਕੋਈ ਚੱਕਰ ਨਹੀਂ, ਪਰ ਬੂਟੇ ਉੱਤੋਂ ਖਾ ਗਏ ਤਾਂ ਬੂਟੇ ਫਿਰ ਔਖੇ ਹੋ ਜਾਂਦੇ, ਇੱਕ ਮੌਸਮ ਗਰਮੀ ਦਾ। ਸੋ ਉਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਸੋ ਅੱਜ ਆਪਾਂ ਸਾਰਾ ਅੱਜ ਜੰਗਲੇ ਜਿਹੜੇ ਲੈ ਕੇ ਆਂਦੇ ਸੀ, ਜਾਲ ਲਿਆਂਦਾ ਸੀ, ਕਿੱਦਾਂ ਬਣਾਏ ਮਿਸਤਰੀ ਨੇ, ਸਾਰਾ ਆਪਾਂ ਵਿੱਚ ਮੈਂ ਕਲਿੱਪਾਂ ਲਈਆਂ ਸਾਰੀਆਂ ਇਸ ਵਲੌਗ 'ਚ ਐਡ ਕਰਾਂਗੇ। ਸੋ ਫਾਈਨਲੀ ਉਹਨਾਂ ਨੂੰ ਪੇਂਟ ਕਰਨ ਦਾ ਟਾਈਮ ਆ ਗਿਆ ਤੇ ਤੁਹਾਨੂੰ ਆਪਾਂ ਸਾਰੇ ਵਲੌਗ 'ਚ ਦਿਖਾਉਣੇ, ਸਾਰੇ ਜਣੇ ਕਰਿਓ ਕੰਟੀਨਿਊ। ਆਵੇ ਵਾਲ ਸੈਂਕੀ ਦੇ ਲੈਣੇ ਸ਼ੁਰੂ ਹੋ ਗਏ ਆ, ਹੁਣ ਇਹਦੇ ਉੱਤੇ ਚੰਗੀ ਤਰ੍ਹਾਂ ਕੰਘਾ ਮਾਰਾਂਗੇ ਤੇ ਇਹਦੇ ਫਿਰ ਸਾਰੇ ਡੈੱਡ ਜਿਹੜੇ ਵਾਲ ਸਾਰੇ ਨਿਕਲ ਜਾਣਗੇ। ਹੂੰ ਹੂੰ ਜਵਾਕਾਂ ਵਾਂਗੂ ਵਿੱਚ ਬਹਿ ਜਾਂਦਾ ਵੜ ਕੇ, ਬਹੁਤ ਪਿਆਰ ਲੈਂਦਾ ਇਹ। ਠੀਕ ਆ, ਕਿਹੜੇ ਕਿਹੜੇ ਡੌਗ ਨੂੰ ਪਿਆਰ ਕਰਦੇ ਕਮੈਂਟ ਜ਼ਰੂਰ ਕਰਿਓ, ਜਿਨ੍ਹਾਂ ਜਿਨ੍ਹਾਂ ਦੇ ਡੌਗ ਰੱਖੇ ਆ, ਤੇ ਆਪਣੇ ਆਪਣੇ ਡੌਗ ਦਾ ਨਾਂ ਕਮੈਂਟ ਬਾਕਸ ਵਿੱਚ ਜ਼ਰੂਰ ਰੱਖ ਲਿਖਿਓ। ਤੇ ਇਹਦਾ ਨਾਂ ਹੈਗਾ ਸ਼ੈਂਕੀ, ਇਹਦਾ ਨਾਂ ਰੱਖਿਆ ਆਪਾਂ ਸ਼ੈਂਕੀ। ਸੋ ਸ਼ੈਂਕੀ ਹੈ ਆਪਣਾ। ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਤੁਹਾਡੇ ਡੌਗ ਦਾ ਕੀ ਕੀ ਨਾਂ, ਜਿਹੜੇ ਜਿਹੜੇ ਡੌਗ ਨੂੰ ਪਿਆਰ ਕਰਦੇ ਨੇ। ਮੈਂ ਬਹੁਤ ਪਿਆਰ ਕਰਦਾ, ਮੇਰਾ ਬਹੁਤ ਪਿਆਰਾ ਬੱਚਾ ਇਹ। ਜੇ ਹੁਣ ਮੈਂ ਭਲਾ ਇੱਥੇ ਘੰਟਾ ਬੈਠਾ ਰਹਾਂ ਨਾ ਤੇ ਇਹਨੇ ਬੁੱਕਲ 'ਚ ਹੀ ਸੌਂ ਜਾਣਾ ਸੀ। ਠੀਕ ਆ, ਇਹਨੂੰ ਐਂ ਹੁੰਦਾ ਕਿ ਮੈਨੂੰ ਬਸ ਮਾੜਾ ਮਾੜਾ ਹੱਥ ਲਾਈ ਚੱਲੋ ਤੇ ਇੰਨੇ 'ਚ ਹੀ ਹੈਪੀ ਆ। ਠੀਕ ਆ, ਵਾਲਾਂ ਦੀਆਂ ਗੰਢਾਂ ਬਣੀਆਂ ਪਈਆਂ ਤੇ ਹਫਤਾ ਦਸ ਦਿਨ ਹੋ ਗਿਆ ਨਮਾਇਆ ਨਹੀਂ ਇਹਨੂੰ, ਤੇ ਹੁਣ ਨਮਾਉਣਾ ਇਹਨੂੰ ਆਪਾਂ। ਪਹਿਲਾਂ ਕੰਘੀ ਕਰਾਂਗੇ ਤੇ ਜਿਹੜੇ ਵਾਲ ਹੈਗੇ ਡੈੱਡ ਡੈੱਡ ਵਾਲ ਨਿਕਲ ਜਾਣਗੇ ਇਹਦੇ, ਉਦੋਂ ਬਾਅਦ ਫਿਰ ਇਹਨੂੰ ਨਮਾ ਕੇ ਇਹਨੂੰ ਸੋਹਣਾ ਬਣਾ ਦੇਣਾ ਆਪਾਂ ਅੱਜ। ਠੀਕ ਆ, ਨਿੱਕਾ ਜਿਹਾ ਨੱਕ ਇਹਦਾ, ਨਿੱਕਾ ਜਿਹਾ ਨਿੱਕਾ ਜਿਹਾ ਮੂੰਹ ਹੈਗਾ, ਨਿੱਕਾ ਜਿਹਾ ਮੂੰਹ ਆ ਕਾਕੇ ਦਾ, ਹਨਾ।
ਹਾਂਜੀ, ਹੁਣ ਆਪਾਂ ਲੈਣ ਲੱਗੇ ਹਾਂ ਜੀ ਜਾਲ ਟਰੀ ਗਾਰਡ ਬਣਾਉਣ ਵਾਸਤੇ, ਅਤੇ ਆਪਾਂ ਲਿਆ ਮੋਗਿਓ ਸਮਾਨ, ਪੱਤੀਆਂ ਵਗੈਰਾ ਲੈ ਲਈਆਂ ਅਤੇ ਸਰੀਏ ਵਗੈਰਾ ਗੱਡੀ 'ਚ ਲੱਦ ਲਏ। ਆਪਣੀ ਸੈਵਨ ਸੀਟਰ ਗੱਡੀ ਇੱਦਾਂ ਦਾ ਲੋਡ ਲੱਦਣ ਵਾਸਤੇ ਕੰਮ ਆ ਜਾਂਦੀ ਆ। ਸੋ ਇਹਦੇ ਜਿੰਨਾ ਮਰਜ਼ੀ ਸਮਾਨ ਲੱਦਿਆ ਜਾਂਦਾ ਅਤੇ ਕਿਰਾਇਆ ਕਰੂਏ ਵਾਲਾ ਕੰਮ ਆਪਣਾ ਬਚਾਅ ਹੋ ਜਾਂਦਾ। ਆਹ ਲਈ ਹੈ ਜਾਲੀ, ਆਪਾਂ ਰੋਲ ਹੀ ਲੈ ਲਿਆ, ਜਿੰਨੇ ਜੇ ਆਪਣੇ ਬਣੇ ਜਾਲ ਓਨੇ ਆਪਾਂ ਬਣਾ ਲੈਂਦੇ ਇਹਦੇ।
ਲੈ ਵੀ ਅੱਜ ਵਰਗੀ ਕਦੇ ਨਹੀਂ ਹੋਣੀ, ਉਂਝ ਭਾਵੇਂ ਨਿੱਤ ਹੁੰਦੀ ਆ। ਸਾਡੀ ਗੱਡੀ ਲੱਦੀ ਦੇਖੋ ਮਗਰ, ਤੇ ਰਹਿੰਦਾ ਖੁੰਦਾ ਗੱਡੀ ਦਾ ਏਸੀ ਵੀ ਕੰਮ ਛੱਡ ਗਿਆ। ਗੱਡੀ ਅੱਜ ਆਪਾਂ ਲਿਆਂਦੀ ਸੈਵਨ ਸੀਟਰ, ਤੇ ਬਾਹਰ ਗਰਮੀ ਹੈਗੀ ਬਹੁਤ ਜ਼ਿਆਦੇ, ਤੇ ਮੈਂ ਸਮਾਨ ਲੈਣਾ ਸੀਗਾ, ਇਹਨੇ ਕੁਛ ਆਪਦਾ ਸਮਾਨ ਲੈਣਾ ਸੀਗਾ, ਤੇ ਨਾਲ ਹੀ ਯੁਵਰਾਜ ਸਿੱਧੂ ਹੁਣੀ ਅੜੇ ਆ। ਹੁਣ ਐ ਭੱਜ ਚੱਲੇ ਘਰੇ ਹੁਣ ਦਵਾ ਦਵ।
ਟਰੀ ਗਾਰਡ ਆਪਣੇ ਬਣਨੇ ਸਟਾਰਟ ਹੋ ਗਏ ਆ ਜੀ, ਪੰਜ ਛੇ ਟਰੀ ਗਾਰਡ ਬਣ ਗਏ ਆ ਅਤੇ ਆਪਣੇ ਦਸ ਪੀਸ ਘੱਟੋ ਘੱਟ ਬਣ ਜਾਣਗੇ। ਇੱਕ ਰੋਲ ਲਿਆਂਦਾ ਸੀ ਬੰਦ ਬੰਦ ਆਪਾਂ ਪੂਰਾ, ਅਤੇ ਦਸ ਕੁ ਹਜ਼ਾਰ ਦਾ ਤਕਰੀਬਨ ਸਾਰਾ ਸਮਾਨ ਆਇਆ। ਅਤੇ ਆਹ ਦੇਖੋ ਆਪਣੇ ਬਾਈ ਬਣਾ ਰਿਹਾ ਬਹੁਤ ਰੀਝ ਦੇ ਨਾਲ, ਖੁੱਲ੍ਹੇ ਡੁੱਲੇ ਟਰੀ ਗਾਰਡ। ਇਹੋ ਜਿਹੇ ਆਪਾਂ ਨੂੰ ਮੁੱਲ ਵੀ ਨਹੀਂ ਮਿਲਣੇ ਸੀਗੇ ਅਤੇ ਨਾ ਇੰਨੇ ਮਜ਼ਬੂਤ ਆ ਬਣਾਉਂਦੇ ਆ ਉਹ। ਸੋ ਇਹ ਲਾਈਫ ਟਾਈਮ ਵਾਲਾ ਕੰਮ ਹੀ ਹੋ ਗਿਆ। ਸੋ ਬਹੁਤ ਨਰੋਏ ਬਣ ਗਏ, ਦਸ ਆਪਣੇ ਬੂਟੇ ਪਾਲ ਸਕਦੇ ਹਾਂ ਆਪਾਂ ਇਹਨਾਂ ਦੇ ਵਿੱਚ। ਲਓ ਜੀ, ਸਾਰੇ ਆਪਣੇ ਤਿਆਰ ਹੋ ਗਏ ਆ ਅਤੇ ਟਰਾਲੀ ਦੇ ਵਿੱਚ ਲੱਦ ਲਏ, ਅਤੇ ਹੁਣ ਆਪਾਂ ਲੈ ਕੇ ਜਾਣੇ ਘਰੇ ਪੇਂਟ ਵਾਸਤੇ।
ਲਓ ਵੀ ਦੋਸਤੋ, ਆਰਾਮ ਆਉਂਦਾ ਉਹਨੂੰ, ਪੱਖਾ ਛੱਡ ਕੇ ਮੌਜ ਨਾਲ ਪਿਆ। ਤੇ ਉਹ ਬੱਠਲ ਦੇ ਲੋ ਕਿੰਨੇ ਲੈ ਗਏ ਤੇ ਇੰਨੇ ਹੀ ਹੋਰ ਲੈ ਜਾਣੇ ਆ। ਗਰਮੀ ਬਾਹਲੀ ਮੰਨਦਾ, ਨਾਲ ਇਹਦੇ ਵਾਲ ਹੌਲੇ ਹੋ ਜਾਣਗੇ, ਜਿਹੜੇ ਡੈੱਡ ਵਾਲ ਨਿਕਲ ਜਾਣਗੇ ਵਿੱਚੋਂ, ਤੇ ਨਵੇਂ ਵਾਲ ਆਉਣ ਲੱਗ ਜਾਂਦੇ ਨਾ। ਮੌਸਮ ਜਦੋਂ ਚੇਂਜ ਹੁੰਦਾ ਗਰਮੀਆਂ 'ਚ ਇਹਦੇ ਵਾਲ ਝੜਦੇ ਆ, ਨਹੀਂ ਫਿਰ ਹੌਲੀ ਹੌਲੀ ਨਿਕਲਦੇ ਐਂ ਛੇਤੀ ਨਿਕਲ ਜਾਂਦੇ। ਨਾ ਤਾਂ ਇਹਨੂੰ ਇਹਦੀ ਖਾਰਸ਼ ਹੋ ਰਹੀ ਇਹਦੇ, ਨਾ ਤਾਂ ਆਰਾਮ ਆ ਰਿਹਾ, ਨਾਲ ਇਹਦੀ ਸਫਾਈ ਹੋ ਰਹੀ ਆ। ਬਾਹਲੇ ਵੱਡੇ ਵੱਡੇ ਹੋਏ ਪਏ ਸੀਗੇ। ਚੱਲ ਚੱਲ ਬਸ ਪੈ ਜਾ। ਪਤਾ ਲੱਗਦਾ ਇਹਦਾ ਮੂੰਹ ਕਿੱਧਰ ਆ ਤੇ ਸਿਰ ਕਿੱਧਰ। ਹਾਂ ਹਾਂ ਹਾਂ, ਬਸ ਬਸ, ਸਿਲਕੀ ਸਿਲਕੀ ਬਣ ਜਾਣਾ ਆਪਾਂ। ਆਹੋ, ਤੇ ਕਿੰਨੇ ਵਾਲ ਲੈਂਦੇ ਇਹ ਮਗਰੋਂ ਫਿਰ ਅੰਦਰ ਜਦੋਂ ਅੰਦਰ ਜਾਂਦਾ ਫਿਰ ਅੰਦਰ ਵੀ ਕੱਪੜੇ ਕੁੱਪੜੇ ਨੂੰ ਲੱਗਣ ਦਾ ਡਰ ਰਹਿੰਦਾ, ਇਸੇ ਕਰਕੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਅੱਜ। ਵਾਲ ਲਾਹੁਣ ਤੋਂ ਬਾਅਦ ਫਿਰ ਉਹਨੂੰ ਨਵਾਵਾਂਗੇ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਦੇਖ ਕਿੰਨਾ ਸੋਹਣਾ ਬਣ ਗਿਆ ਹੁਣ ਵਾਲ ਕੱਟ ਕੇ। ਓਏ ਉਰੇ ਆ, ਗੱਲ ਸੁਣ, ਉਰੇ ਆ, ਗੱਲ ਸੁਣ ਸ਼ੈਂਕ, ਉਰੇ ਆ, ਉਰੇ ਆ, ਇੱਧਰ ਆ, ਖੜ ਜਾ। ਸੋਹਣਾ ਬਣ ਗਿਆ ਸ਼ੈਂਕੀ। ਹਾਏ, ਕਿਉਂ ਜੁੜੇ ਪਏ ਸੀ ਵਾਲ? ਹੁਣ ਇੱਕ ਵਾਰੀ ਕੰਘੀ ਜੋ ਫੇਰ ਹੋ ਗਈ ਨਾ ਕੱਲ ਨੂੰ ਤੇਰੇ, ਫਿਰ ਸੋਹਣਾ ਬਣ ਜਾਏਗਾ ਨਾ ਸ਼ੈਂਕੀ, ਹਨਾ ਐਸ਼? ਹੁਣ ਸੋਹਣਾ ਲੱਗਦਾ ਨਾ?
ਹਾਂ, ਜ਼ਿਆਦਾ ਸਹੀ।
ਹੂੰ, ਫਿਰ ਇਹਨੂੰ ਆਪਾਂ ਦੁਪਹਿਰੇ ਨਵਾਵਾਂਗੇ, ਫਿਰ ਧੁੱਪੇ ਸੁੱਕ ਜੂ ਫਿਰ।
ਫੇਰ ਅਸੀਂ ਤਾਂ ਸਕੂਲ, ਅਸੀਂ ਤਾਂ ਪੜ੍ਹਨਾ ਵੀ ਨਹੀਂ।
ਛੁੱਟੀਆਂ ਹੋ ਗਈਆਂ ਐਸ਼ ਨੂੰ, ਹਨਾ?
ਹਾਂ।
ਚਲੋ ਹੁਣ ਮੌਜਾਂ ਹੀ ਮੌਜਾਂ ਹੁਣ।
ਅੱਜ ਯਾਰ ਸ਼ੰਕੀ ਨੂੰ ਹੀ ਨਵਾਉਂਦੀ ਹੁੰਦੀ ਆ। ਤੁਸੀਂ ਟਿਊਸ਼ਨ ਦਾ ਨਾਮ ਨਹੀਂ ਲੈਣਾ ਬਸ।
ਹੈਲੋ ਹੈਲੋ ਸ਼ੈਂਕੀ।
ਖੇਡ ਲਓ।
ਹੂੰ
ਆ ਦੇਖੋ ਕਿੰਨੇ ਕੇ, ਆ ਦੇਖੋ, ਇੱਧਰ ਦੇਖੋ, ਉੱਧਰ ਦੇਖੋ, ਆ ਦੇਖੋ ਕਿੰਨੇ ਸਾਰੇ ਬਾਲ।
ਸ਼ੈਂਕੀ, ਹਾਂ ਹੈ ਨਹੀਂ ਕੁਛ। ਲਓ ਵੀ ਦੋਸਤੋ, ਬੰਦੇ ਵੰਗਾਰੇ ਆ ਤੇ ਹੁਣ ਹੋ ਰਹੇ ਆਪਣੇ ਜੰਗਲੇ paint, tree guard tree guard paint ਹੋ ਰਹੇ ਆ। ਫਿਰ ਫਿਲਹਾਲ ਪੇਂਟ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ, ਕਰ ਰਹੇ ਆ ਦੂਜਾ ਪ੍ਰਾਈਮਰ, ਪ੍ਰਾਈਮਰ ਕਰ ਰਹੇ ਆ। ਪ੍ਰਾਈਮਰ ਤੋਂ ਬਾਅਦ ਉੱਤੇ ਪੇਂਟ ਹੋਊਗਾ ਸੋਹਣਾ। ਸੋ ਬਹੁਤ ਮਿਹਨਤ ਹੁੰਦੀ ਆ, ਇਹ ਚੀਜ਼ਾਂ ਸੌਖੀਆਂ ਨਹੀਂ ਆ। ਪਹਿਲੇ ਆ ਪ੍ਰਾਈਮਰ ਮਾਰਨ ਤੇ ਬਹੁਤ ਜ਼ੋਰ ਲੱਗੀ ਜਾਂਦਾ, ਦੋਨੇ ਪਾਸੇ ਜਾਲੀ ਤੇ ਮਾਰਨਾ ਬਹੁਤ ਔਖਾ। ਤੇ ਆਹ ਦੋ ਛੋਟੇ ਬਣਾ ਲਏ ਸੀ ਆਪਾਂ,
ਕਦੇ ਹੱਥ ਤੇ ਲੱਗ ਜਾਣਾ ਰੰਗ ਤੋਂ।
ਇਹ ਆਪਣੇ ਦਸ ਬਣ ਗਏ ਆ ਪ੍ਰੋਪਰ ਪੂਰੇ ਗਾਰਡ, ਟਰੀ ਗਾਰਡ ਦਸ ਬਣ ਗਏ ਆਪਣੇ ਪੂਰੇ।
ਹਾਂ।
ਲਓ ਜੀ, ਆਪਣਾ ਆ ਵੀ ਭਰਿਆ ਪਿਆ। ਜਿੰਨਾ ਆਪਣੇ ਪੱਤੇ ਹੁੰਦੇ ਆ ਜਾਂ ਲਿਫਾਫੇ ਹੁੰਦੇ ਜਾਂ ਕਚਰਾ ਹੁੰਦਾ ਜਿਹਨੂੰ ਅੱਗ ਲੱਗ ਜਾਂਦੀ ਆ, ਤੇ ਇਹਦੇ ਵਿੱਚ ਆਪਾਂ ਜਲਾ ਦਿੰਦੇ ਆ ਡੇਲੀ। ਮੈਂ ਅੱਗੇ ਵੀ ਤੁਹਾਨੂੰ ਦੱਸ ਦਿਖਾਉਣਾ ਹੁੰਦਾ ਵੀਡੀਓ ਦੇ ਵਿੱਚ। ਸੋ ਇਹ ਚੀਜ਼ ਹਰੇਕ ਨੂੰ ਘਰੇ ਬਣਾ ਕੇ ਰੱਖਣੀ ਚਾਹੀਦੀ ਬਾਈ ਜੀ, ਇਹ ਨਾਲ ਪ੍ਰਦੂਸ਼ਣ ਤੋਂ ਬਹੁਤ ਜ਼ਿਆਦਾ ਬਚਾਅ ਹੁੰਦਾ। ਤੇ ਕਿਉਂਕਿ ਲਿਫਾਫੇ ਗਲਦੇ ਨਹੀਂ ਗੇ, ਤੁਰੇ ਫਿਰਦੇ ਆ, ਅਵਾਰਾ ਪਸ਼ੂ ਖਾਂਦੇ ਆ ਤਾਂ ਹਨਾ, ਗਾਵਾਂ ਵਗੈਰਾ ਖਾ ਜਾਂਦੀਆਂ ਨੇ, ਬਾਕੀ ਇਹ ਚੀਜ਼ ਹਵਾ 'ਚ ਉੱਡੇ ਫਿਰਦੇ ਆ ਤੇ ਉਹ ਚੀਜ਼ਾਂ ਖਲਾਰਾ ਬਹੁਤ ਪੈਂਦੀਆਂ, ਹਨੇਰੀ ਨਾਲ ਉੱਡ ਜਾਂਦੇ ਆ। ਜਿਵੇਂ ਹੁਣ ਆਹ ਹੁਣ ਇੱਥੇ ਇਕੱਲਾ ਗੋਬਰ ਹੀ ਜਾਂਦਾ ਆਪਣਾ, ਤੇ ਬਾਕੀ ਸਾਰਾ ਇਹਦੇ ਉੱਤੇ ਜਿਹੜੀ ਸੁਆਹ ਬਣੂਗੀ ਇਹਦੀ, ਤੇ ਆਪਾਂ ਇੱਥੇ ਨਾਲ ਹੀ ਆ ਸਬਜ਼ੀ ਤੇ ਖਿਲਾਰ ਦੇਣੀ ਇੱਥੇ, ਤੇ ਨਾਲੇ ਤਾਂ ਕੁਦਰਤ ਦਾ ਸਹਿਯੋਗ ਹੋ ਜਾਂਦਾ ਵਿੱਚ ਇਹਦੇ, ਤੇ ਨਾਲੇ ਇਹਦੀ ਜਿਹੜੀ ਮਤਲਬ ਕਿ ਜਿਹੜੀ ਸੁਆਹ ਹੋਊਗੀ ਬੂਟਿਆਂ ਵਾਸਤੇ ਬਹੁਤ ਵਧੀਆ ਹੈਗੀ ਆ ਇਹ। ਲਓ ਜੀ, ਇੱਧਰ ਨੂੰਹ ਸੱਸ ਲੱਗੀਆਂ ਹੋਈਆਂ ਵਿਉਂਤਾਂ ਲਾਉਣ, ਤੇ ਯੁਵਰਾਜ ਲਾਈਟਾਂ ਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ, ਐਨ ਮਸਤ ਹੋਇਆ ਪਿਆ ਯੁਵਰਾਜ। ਤੇ ਕਿਉਂਕਿ ਉੱਪਰ ਸ਼ੋਰੂਮ ਦੀਆਂ ਲਾਈਟਾਂ ਚੱਲਦੀਆਂ ਨਾ, ਲਾਈਟਾਂ ਨੂੰ ਦੇਖ ਦੇਖ ਖੁਸ਼ ਹੋ ਜਾਂਦਾ, ਉੱਪਰ ਬਹੁਤ ਖੁਸ਼ ਹੁੰਦਾ ਆ ਕੇ।
ਉਹ ਉੱਧਰ ਬੈਠੇ ਹੋਏ ਆ, ਇੱਧਰ ਆ ਮੈਡਮ ਇੱਧਰ ਬੜੀ ਬੈਠੀ ਹੈ। ਹਾਂ, ਇੱਥੇ ਹੀ ਕਰਦਾ। ਹੂੰ ਦੰਦ ਟੁੱਟ ਗਏ ਸਾਰੇ ਹੀ ਗਏ, ਹੁਣ ਆਉਣੇ ਹੀ ਨਹੀਂ, ਹੁਣ ਨਹੀਂ ਆਉਣੇ, ਹੁਣ ਨਹੀਂ ਆਉਣੇ। ਯੁਵਰਾਜ, ਯੁਵਰਾਜ, ਉਹ ਸੁਣਦਾ ਉਹਨੂੰ ਬਾਅਦ ਵੀ ਤਾਂ ਆਵਾਜ਼ ਕਿੱਧਰੋਂ ਆਉਂਦੀ ਹੈ। ਯੁਵਰਾਜ। ਲਓ ਜੀ, ਛੁੱਟੀਆਂ ਦਾ ਮਜ਼ਾ ਲੈ ਰਹੀ ਐਸ਼ ਪੂਰੀ। ਲੈ ਸਾਰੇ ਵਾਲ ਗਿੱਲੇ, ਜੂਆਂ ਪੈ ਜਾਣਗੀਆਂ ਤੇਰੇ। ਤੇ ਇੱਧਰ ਵੀਰੇ ਅਸੀਂ ਲੱਗੇ ਹੋਏ ਪੇਂਟ ਕਰਨ। ਹੱਥਾਂ ਦਾ ਹਾਲ ਤੇ ਪੈਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ। ਇੱਕ ਕੋ ਇਹਨਾਂ ਦਾ ਗ੍ਰੀਨ ਇੱਕ ਸਾਈਡ ਹੋ ਗਈ ਆ ਤੇ ਥੱਲੇ ਕਰਨੀ ਆਪਾਂ ਇਹਨੂੰ ਯੈਲੋ। ਧੁੱਪ 'ਚ ਲੱਗਣ ਲੱਗੇ ਹੋਏ ਆ, ਮੈਂ ਤੇ ਕਰਨ ਲੱਗੇ ਹੋਏ ਪੇਂਟ ਕਰਨ। ਤੇ ਸੋਲਰ ਦਾ ਲਾਹਾ ਲੈ ਲਿਆ ਜਾ ਰਿਹਾ, ਬੂਟਿਆਂ ਨੂੰ ਪਾਣੀ ਪਿਆ ਪਾਈ ਜਾਂਦੇ ਆ, ਕਿਉਂਕਿ ਦਿਨੇ ਪਾਣੀ ਵਾਧੂ ਹੁੰਦਾ, ਲਾਈਟ ਵਾਧੂ ਹੁੰਦੀ ਆ, ਤੇ ਦਿਨੇ ਦਿਨੇ ਧੁੱਪੇ ਧੁੱਪੇ ਕੰਮ ਕਰ ਲਈਦਾ। ਵੈਸੇ ਬੂਟਿਆਂ ਨੂੰ ਸ਼ਾਮ ਨੂੰ ਕਹਿੰਦੇ ਪਾਣੀ ਪਾਉਣਾ ਚਾਹੀਦਾ, ਫਿਰ ਸ਼ਾਮ ਨੂੰ ਮੋਟਰ ਨਹੀਂ ਚਲਾਈਦੀ। ਸੋ ਬਿਜਲੀ ਵਾਲਾ ਕੰਮ ਧੁੱਪੇ ਧੁੱਪੇ ਕਰ ਲਈਦਾ। ਪਾ ਦੇ ਹੋਰ ਥੋੜ੍ਹਾ ਜਿਹਾ ਵਿੱਚ, ਪਾ ਦੇ, ਪਾ ਦੇ ਹੋਰ, ਭਰ ਦੇ ਫੁੱਲ।
ਉੱਪਰ ਖਾ ਲਓ।
ਉਧਰ ਨਾ ਜਾਣ ਦੇ, ਉਹਨਾਂ ਤੇ ਨਾ ਪੈਣ ਦੇ ਚੰਗਾ ਗਿੱਲਾ ਰੰਗ। ਹਾਂ, ਹੁਣ ਆਪਾਂ ਕਰਨਾ ਦੋਸਤੋ ਰੰਗ ਹਰਾ ਆ ਦੂਜਾ, ਸੌਰੀ ਯੈਲੋ ਆਹ ਕਲਰ ਕਰਨਾ ਚ ਸ਼ਾਮਿਲ ਲਿਆ ਲਿਆ ਕੇ। ਲਓ ਵੀ ਦੋਸਤੋ, ਬਾਪੂ ਦੇ ਪਿਆਰ ਦਾ ਰੰਗ ਚੜਿਆ ਹੋਇਆ ਪੂਰਾ ਅੱਜ। ਤੇ ਦੇਖੋ ਕਿੰਨਾ ਸਾਰਾ ਮੂੰਹ ਵੀ ਸਾਰਾ ਪੇਂਟ ਨਾਲ ਭਰਿਆ ਪਿਆ। ਕਹਿ ਦੇਣਾ ਹੁੰਦਾ ਕੰਮ ਬਈ, ਆਪਾਂ ਕਹਿ ਦਿੰਨੇ ਜਦੋਂ ਕੋਈ ਚੀਜ਼ ਖਰੀਦਦੇ ਆ ਨਾ, ਆਪਾਂ ਨਖਰੇ ਬਹੁਤ ਕਰਦੇ ਬਾਈ, ਇੰਨੇ ਨਹੀਂ ਇੰਨੇ ਲਾ ਲਾ ਬਾਈ, ਮਿਹਨਤ ਬਹੁਤ ਹੁੰਦੀ ਆ। ਇਹ ਆਪਾਂ ਨੂੰ ਬਣੇ ਬਣਾਏ ਮਿਲੇ ਨਹੀਂ ਸੀਗੇ, ਤੇ ਪਹਿਲਾਂ ਕੋਸ਼ਿਸ਼ ਤਾਂ ਬਹੁਤ ਸੀਗੀ ਬਣੇ ਬਣਾਏ ਲੈ ਆਈਏ ਆਪਾਂ, ਤੇ ਬਣੇ ਬਣਾਏ ਮਿਲੇ ਨਹੀਂ ਆਪਾਂ ਨੂੰ, ਤੇ ਸਾਰੇ ਆਪਾਂ ਆਪਦੇ ਆਰਡਰ ਤੇ ਤਿਆਰ ਕੀਤੇ ਆ, ਤੇ ਬੜੀ ਮਿਹਨਤ ਹੋਈ ਇਹਨਾਂ ਨੂੰ, ਤੇ ਪੇਂਟ ਵੀ ਆਪ ਕਰਨ ਲੱਗੇ ਹੋਏ ਆ। ਜੇ ਬਣੇ ਬਣਾਏ ਮਿਲ ਜਾਂਦੇ ਤਾਂ ਆਪਾਂ ਇਹਨਾਂ ਚੱਕਰ 'ਚ ਪੈਣਾ ਨਹੀਂ ਸੀਗਾ। ਤੇ ਪਰ ਬਾਪੂ ਨੇ ਸੇਵਾ ਲਈ ਸੀ। ਇਹ ਜਿਹੜੀ ਹੈਗੀ ਆਪਣੇ ਬਾਪੂ ਦੀਆਂ ਆਸਤੀਆਂ ਉੱਤੇ ਜਿਹੜੇ ਬੂਟੇ ਲਾਏ ਆ ਨਾ, ਇਹ ਉਹਨਾਂ ਵਾਸਤੇ ਸਾਰਾ ਜਾਲ ਬਣਾਏ ਵੇ ਆਪਾਂ ਦਸ ਬਣਾ ਲਏ, ਤੇ ਉਹਨਾਂ ਨੂੰ ਤਾਂ ਰੰਗ ਕੀਤਾ ਹੀ ਕੀਤਾ, ਅਸੀਂ ਆਪਦੇ ਆਪ ਨੂੰ ਵੀ ਰੰਗ ਕੀਤਾ। ਮੇਰੇ ਮੂੰਹ ਤੇ ਰੰਗ ਲਗਾਉਣ ਦੀਦਾ ਹੋਣਾ ਕਿ ਨਹੀਂ ਦੀਦਾ ਉਹਨਾਂ? ਮੇਰਾ ਸਾਰੇ ਮੂੰਹ ਤੇ ਆਇਆ ਵਾ, ਦੋ ਤਿੰਨ ਵਾਰੀ ਮੂੰਹ ਧੋ ਲਿਆ ਡੀਜ਼ਲ ਦੇ ਨਾਲ। ਹੁਣ ਆ ਡੀਜ਼ਲ ਰੱਖਿਆ ਹੋਇਆ ਤੇ ਡੀਜ਼ਲ ਦੇ ਨਾਲ ਮੂੰਹ ਹੱਥ ਧੋਣਾ ਪੈਣਾ ਬਾਈ। ਸਕਰਬ ਹੋਊਗਾ ਅੱਜ ਪੂਰਾ। ਆ ਲੱਤਾਂ ਤੋਂ ਤਾਂ ਊਂ ਤਾਂ ਲਹਿਣਾ ਨਹੀਂ ਰੰਗ, ਇਹ ਇਹ ਐਂ ਲਾਹੁਣਾ ਪੈਣਾ ਇਹ।
ਓਕੇ।
ਲਓ ਵੀ ਦੋਸਤੋ, ਦੱਸਿਓ ਕਮੈਂਟ ਕਰਕੇ ਕਿ ਮਿਹਨਤ ਰੰਗ ਲੈ ਆਈ। ਕਿੰਨੇ ਸੋਹਣੇ ਕਲਰ ਨੇ ਸਾਰੇ ਆਪਣੇ ਕੋਲ ਘਰੇ ਘਰੇ ਕਲਰ ਆਪਣੇ ਕੋਲ ਵਧੇ ਪਏ ਸੀਗੇ, ਸਾਰੇ ਆਪਾਂ ਉਹੀ ਕੀਤੇ ਆ। ਆ ਬਲੈਕ ਕਰਤਾ, ਥੱਲੇ ਅੱਧਾ ਕਾਫੀ ਕਰਤਾ, ਆ ਗ੍ਰੀਨ ਤੇ ਯੈਲੋ, ਆ ਵੀ ਗ੍ਰੀਨ ਤੇ ਯੈਲੋ, ਆ ਵੀ ਗ੍ਰੀਨ ਤੇ ਯੈਲੋ, ਬਲੈਕ ਤੇ ਕਾਫੀ, ਤੇ ਆ ਗ੍ਰੀਨ ਤੇ ਗ੍ਰੇ। ਸੋ ਸਾਰੇ ਜਣੇ ਕਮੈਂਟ ਕਰਕੇ ਦੱਸਿਓ। ਨਹਾ ਧੋ ਕੇ ਹੋ ਗਏ ਆ ਫਰੈਸ਼, ਤੇ ਬੁਰਾ ਹਾਲ ਹੋਇਆ ਵਾ, ਮੂੰਹ ਬਾਂਹ ਤੇ ਰੰਗ ਸਾਰੇ ਲੱਗ ਗਿਆ ਸੀਗਾ, ਲੱਤਾਂ ਬਾਹਾਂ ਡੀਜ਼ਲ ਨਾਲ ਧੋਣੀਆਂ ਪਈਆਂ, ਫੇਰ ਜਾ ਕੇ ਕਿਤੇ ਪੇਂਟ ਉਤਰਿਆ। ਸੋ ਕੋਈ ਵੀ ਕੰਮ ਆ ਕਿ ਜੇ ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ, ਇਹ ਜਿਹੇ ਕੰਮ ਹੁੰਦੇ ਸ਼ੌਂਕ ਦੇ ਨਾਲ ਹੀ ਆ। ਤੇ ਇਹੋ ਜਿਹੇ ਨਾ ਆਪਾਂ ਖਰੀਦ ਸਕਦੇ ਹਾਂ, ਨਾ ਆਪਾਂ ਨੂੰ ਬਣਾ ਕੇ ਇਹੋ ਜਿਹੇ ਦੇਣਗੇ, ਨਾ ਇੰਨਾ ਵਧੀਆ ਤੇ ਇੰਨਾ ਸੰਘਣਾ ਪੇਂਟ ਵੀ ਕਰ ਸਕਦਾ ਇਹਦੇ ਉੱਤੇ। ਕੋਈ ਟੈਂਪਰੇਰੀ ਜਿਹਾ ਕੰਮ ਹੁੰਦਾ, ਪਰ ਜਿਹੜਾ ਰੀਝਨਾਲ ਕੰਮ ਹੁਣ ਬਣ ਗਿਆ, ਇਹ ਮੰਨ ਕੇ ਲਾਈਫ ਟਾਈਮ ਵਾਲੀ ਗਾਰੰਟੀ ਹੋ ਗਈ ਇਹ ਚੀਜ਼ਾਂ ਦੀ। ਤੇ ਹੁਣ ਜਿਹੜੇ ਬਾਪੂ ਦੀਆਂ ਪਿੱਛੇ ਅਸਥੀਆਂ ਪਾਈਆਂ ਹੋਈਆਂ ਸੀਗੀਆਂ, ਉਹਨਾਂ ਨੂੰ ਬੂਟਿਆਂ ਦੇ ਉੱਪਰ ਲੱਗਣੇ ਆ ਸਾਰੇ, ਤੇ ਸੋਹਣੇ ਸੋਹਣੇ ਕਲਰ ਕਰਕੇ ਸੋਹਣੇ ਬਣਾ ਤੇ ਪਰਮਾਤਮਾ ਸੋਹਣੇ ਬੂਟੇ ਤੋੜ ਦੇਵੇ। ਤੇ ਮਗਰੋਂ ਉਧਰ ਪਸ਼ੂ ਪਸ਼ੂ ਹੁਣ ਚਰੀ ਆਪਣੀ ਹੋ ਗਈ ਆ, ਤੇ ਕਈ ਵਾਰੀ ਨਾ ਅਵਾਰਾ ਗਾਵਾਂ ਆ ਜਾਂਦੀਆਂ, ਫਿਰ ਬੂਟੇ ਖਾਣ ਤੋਂ ਡਰ ਲੱਗਦਾ ਵੀ ਬੂਟੇ ਨਾ ਖਾ ਜਾਣ। ਇੱਕ ਵਾਰੀ ਬੂਟਾ ਖਾਧਾ ਫਿਰ ਤੁਰਦਾ ਨਹੀਂ, ਹੈ ਨਾ। ਸੋ ਸਾਰਿਆਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਲੱਗਦਾ ਉਹ ਵੀਡੀਓ ਦੇ ਵਿੱਚ ਹੀ ਸ਼ਾਇਦ ਹੁਣ ਆਪਾਂ ਸਾਰਾ ਮੈਂ ਸਾਰੀਆਂ ਕਲਿੱਪਾਂ ਲਈਆਂ ਜਿਸ ਵਲੌਗ ਦੇ ਵਿੱਚ ਮੈਂ ਪੂਰੀਆਂ ਪਾਈਆਂ ਨੇ, ਤੇ ਦੇਖਣ ਨੂੰ ਇਹ ਲੱਗਦਾ ਹੋਊਗਾ ਕਿ ਦਵਾ ਦਵਾ ਲੈ ਵਾਲਾ ਖਰੀਦ ਲਿਆ, ਲੋਹਾ ਬਣ ਗਿਆ ਇੱਦਾਂ। ਇਹਨਾਂ ਸਾਰੇ ਪ੍ਰੋਸੈਸ ਕਰਨ ਦੇ ਵਿੱਚ ਵੀਹ ਦਿਨਾਂ ਦੀ ਮਿਹਨਤ ਆ, ਘੱਟੋ ਘੱਟ ਵੀਹ ਦਿਨਾਂ 'ਚ ਤਿਆਰ ਹੋਏ ਨੇ। ਸਟਾਰਟਿੰਗ ਖਰੀਦਣ ਤੋਂ ਲੋਹਾ ਲੈ ਕੇ ਬਣਾਉਣ ਤੱਕ ਤੇ ਪੂਰੇ ਵੀਹ ਦਿਨਾਂ ਦੀ ਮਿਹਨਤ ਆ, ਤੇ ਵੀਹ ਦਿਨਾਂ ਦੀ ਮਿਹਨਤ ਬਾਅਦ ਆਹ ਰਿਜ਼ਲਟ ਮਿਲਿਆ ਆ ਕੇ। ਠੀਕ ਆ, ਆਹ ਦੇਖ ਕਿੰਨੇ ਘੈਂਟ ਲੱਗਦੇ ਨੇ, ਵਿੱਚ ਕਲੀਅਰ ਨਹੀਂ ਆਉਂਦਾ, ਬਹੁਤ ਸੋਹਣਾ ਸ਼ਾਈਨ ਵਰਕ ਕਰ ਰਿਹਾ, ਬਹੁਤ ਸੋਹਣੀ ਸ਼ਾਈਨ ਸ਼ਾਈਨ ਆ ਰਹੀ ਇੱਕ ਪੇਂਟ ਦੀ। ਦੇਖੋ ਕਿੰਨਾ ਸੋਹਣਾ ਪੇਂਟ ਲੱਗ ਰਿਹਾ, ਚੌਂਕਾਂ ਮਾਰਦਾ ਪੂਰੀਆਂ। ਉਹਦੇ ਨਾਲ ਹੁਣ ਗਲਦੇ ਨਹੀਂ ਇਹ, ਇਹਨਾਂ ਦੀ ਜ਼ਿੰਦਗੀ ਬਣ ਜੂਗੀ। ਠੀਕ ਆ, ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।